ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਅੰਬਾ ਸੁਰ ਸਿੰਘ ਤੇ ਨਾਲ ਮੇਰਾ ਉਸਤਾਦ ਬਾਜੂ ਪੈਂਕਾ, ਜੋ ਕਿ ਪਿਛਲੇ ਦਿਨੀ ਬਹੁਤ ਵਿਵਾਦ ਚੱਲਦਾ ਪਿਆ ਏ ਜੀ, ਕੋਈ ਟੀਕਿਆਂ ਨੂੰ ਲੈ ਕੇ ਜਾਂ ਕਬੱਡੀ ਤੇ ਲੋਕ ਬਹੁਤ ਜ਼ਿਆਦੀਆਂ ਟਿੱਪਣੀਆਂ ਕਰ ਰਹੇ ਆ। ਉਹ ਤੁਹਾਨੂੰ ਪਤਾ ਹੀ ਆ ਕੌਣ ਕਰ ਰਿਹਾ ਜੀ ਟਿੱਪਣੀਆਂ। ਤੇ ਉਹ ਟਿੱਪਣੀਆਂ ਵਾਲਿਆਂ ਨੂੰ ਸਾਡਾ ਜਵਾਬ ਆ ਜੀ, ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ, ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਕਿ ਲਾ ਕੇ ਤੇ ਬੰਦਾ ਕੰਧਾਂ 'ਚ ਟੱਕਰਾਂ ਮਾਰਦਾ ਜੀ। ਅਸੀਂ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਆ ਕਿ ਬਈ ਤੂੰ ਸਾਨੂੰ ਟੀਕਾ ਲਿਆ ਦੇ ਉਹ ਤੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੇ ਹੋ ਜਾਈਏ, ਜਿੰਨੇ ਕੁ ਅਸੀਂ ਤਗੜੇ ਚਲੋ ਮਾੜਾ- ਬਾਬੇ ਦੀ ਮਿਹਰ ਨਾਲ ਹੈਗੇ ਆ, ਇਹ ਤੋਂ ਜ਼ਿਆਦਾ ਹੋਰ ਹੋ ਜਾਈਏ। ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ, ਮਤਲਬ ਕਿ ਖੋਜ ਹੀ ਪਾਤੀ ਸਾਰੇ ਪਲੇਅਰਾਂ ਦੀ। ਜਿਹੜੇ ਧੂੜਾਂ ਪੱਟਦੇ ਆ ਉਹ ਵੀਰ ਜੀ ਕੋਈ ਪੱਟਾਂ 'ਚ ਜਾਨ ਹੁੰਦੀ ਆ ਜਾਂ ਕੋਈ ਬੰਦਾ ਤੜਕੇ ਉੱਠ ਕੇ ਮਿਹਨਤ ਕਰਦਾ ਵਾ, ਆਪਦਾ ਘਰ ਖਾਂਦਾ ਵਾ ਤੇ ਫੇਰ ਹੀ ਧੂੜਾਂ ਪੱਟੀਆਂ ਜਾਂਦੀਆਂ ਜੀ। ਤੇ ਇਸ ਕਰਕੇ ਤੁਸੀਂ ਬਹੁਤ ਜ਼ਿਆਦੀ ਚਲੋ ਇੱਜ਼ਤ ਕਰਦੇ ਸੀ ਲੋਕ ਬਈ ਤੇਰੀ, ਪਰ ਤੂੰ ਬਹੁਤ ਜ਼ਿਆਦੀ ਮਾੜੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ। ਤੇ ਇਸ ਕਰਕੇ ਸਾਰੇ ਕਬੱਡੀ ਜਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੰਦੇ ਦੇ ਉੱਤੇ ਵੀਡੀਓ ਪਾਈ ਜਾਵੇ, ਕਿਉਂਕਿ ਇਹ ਹਰ ਇੱਕ ਕਿਸੇ ਤੇ ਵੀਡੀਓ ਪਾ ਦਿੰਦੇ ਆ, ਕਦੀ ਕੁਛ ਕਦੀ ਕੁਛ। ਜਿਹੜਾ ਵੀ ਕੋਈ ਉੱਠਦਾ ਜੀ, ਕਦੀ ਇੱਕ ਪਿੱਛੇ ਜੇ ਕੋਈ ਬਾਪੂ ਸੀ, ਪਤਾ ਨਹੀਂ ਕੌਣ ਸੀ ਹਨਾ, ਉਹਦੀ ਇੰਟਰਵਿਊ ਲੈਂਦੇ ਪਏ, ਉਹ ਵੀ ਕਹੀ ਜਾਂਦਾ ਜੀ ਕਬੱਡੀ ਵਾਲੇ ਟੀਕੇ ਲਾ ਕੇ ਫੁੜਕ ਜਾਂਦੇ ਆ, ਮਰ ਜਾਂਦੇ ਆ, ਇਦਾਂ ਵਗੈਰਾ। ਵੀਰ ਮੇਰਿਓ, ਸਾਡੇ ਘਰਦਿਆਂ ਨੇ ਸਾਡੀ ਮਿਹਨਤ ਕਰਾਈ ਆ। ਆ ਮੇਰਾ ਉਸਤਾਦ ਵੀ ਕੋਲੇ ਬੈਠਾ ਵਾ, ਤੇ ਮਿਹਨਤ ਕਰਾ ਕੇ ਬਈ ਇੱਥੋਂ ਤੱਕ ਬਣਾਇਆ ਵਾ। ਇਹ ਅੱਜ ਦੀ ਮਿਹਨਤ ਨਹੀਂ ਆ, ਕੋਈ ਦਸ ਪੰਦਰਾਂ ਸਾਲ ਦੀ ਬਹੁਤ ਪੁਰਾਣੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ। ਤੇ ਆਹ ਨਾਮ ਟਰੋਫੀਆਂ ਫਿਰ ਮਤਲਬ ਤੁਹਾਡੇ ਘਰ ਲੱਗ ਜਾਂਦੇ ਜਾਂ ਕੁਝ ਵੀ ਹਨਾ, ਤੁਸੀਂ ਜਿੱਤ ਲਿਆਉਂਦੇ, ਬੈਸਟ ਨਿਕਲ ਜਾਂਦੇ ਟੀਕੇ ਲਾ ਕੇ ਉਹਦੇ। ਜੇ ਇਹੋ ਜਿਹੇ ਕੋਈ ਟੀਕੇ ਬਣੇ ਹੁੰਦੇ ਕਬੱਡੀ ਚ ਲਾ ਲਓ ਜਾਂ ਕਿਸੇ ਵੀ ਚ ਹੋਈ, ਤੇ ਫਿਰ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਮੁੰਡੇ ਜਾਂ ਕੋਈ ਵੀ ਹਨਾ, ਉਹ ਸਟਾਰ ਹੋਣੇ ਸੀ ਜੀ ਅੱਜ ਦੇ। ਤੇ ਇਸ ਕਰਕੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਇਹ ਕਬੱਡੀ ਨੂੰ ਭਰਾ ਨਾ ਲਿਆ ਕਰੋ, ਹੋਰ ਬਹੁਤ ਜ਼ਿਆਦੇ ਮੁੱਦੇ ਆ, ਉਹ ਕਰ ਲਓ, ਉਹ ਚੱਕ ਲਓ ਜਾਂ ਕੁਝ ਵੀ। ਨਾ ਤੁਸੀਂ ਪਲੇਅਰ ਆ, ਨਾ ਤੁਸੀਂ ਸਪੇਅਰ ਆ, ਕਿਸੇ 'ਚ ਵੀ ਨਹੀਂ ਤੁਸੀਂ ਆਉਂਦੇ। ਤੇ ਇਸ ਕਰਕੇ ਕਬੱਡੀ ਜਿਹੜਾ ਬੰਦਾ ਖੇਡਿਆ ਹੁੰਦਾ ਨਾ, ਉਹ ਇਹੋ ਜਿਹੀ ਗੱਲ ਕਦੀ ਵੀ ਨਹੀਂ ਕਰਦਾ। ਤੁਸੀਂ ਚਾਰ ਦਿਨ ਕਬੱਡੀ ਖੇਡ ਕੇ ਤੇ ਕਬੱਡੀ ਵਾਲਿਆਂ ਨੂੰ ਚੁੱਕ ਕੇ ਮੂੰਹ ਕਰਕੇ ਮਤਲਬ ਕਿ ਜਿਹੜਾ ਮਰਜ਼ੀ ਬੋਲ ਜਾਂਦਾ ਵਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਕਬੱਡੀ ਨੂੰ ਨਾ ਮਾੜਾ ਕਿਹਾ ਕਰੋ ਬਈ ਸਾਡੇ ਘਰ ਚੱਲਦੇ ਆ ਤੇ ਅਸੀਂ ਕਬੱਡੀ ਕਰਕੇ ਆ ਜੋ ਵੀ ਆ। ਆ ਜੋ ਕੁਝ ਵੀ ਬਣਾਇਆ ਜੀ ਅਸੀਂ ਕਬੱਡੀ ਕਰਕੇ ਬਣਾਇਆ ਹੈ।
ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਰ ਜੀ ਜਿਹਨੇ ਟਿੱਪਣੀ ਕੀਤੀ ਆ, ਚਲੋ ਮੰਨ ਲਓ ਇਹ ਵੀ ਪਲੇਅਰ ਰਿਹਾ ਨਾ, ਇਹਦੀ ਆਪਾਂ ਵੀ ਇੱਕ ਰੇਡ ਵੇਖਦੇ ਹੁੰਦੇ ਆ ਕਿ ਚਲੋ ਲੱਖੇ ਸਿਧਾਣੇ ਦੀ ਇੱਕ ਰੇਡ ਵੇਖੀ ਆਪਾਂ ਹਨਾ, ਵੀ ਜੇ ਇਹ ਵੀ ਏਡਾ ਤਕੜਾ ਹੁੰਦਾ ਵਾ ਤੇ ਬੜੀਆਂ ਰੇਡਾਂ ਦੀਆਂ ਹੋਣੀਆਂ ਸੀ, ਕਿ ਟੀਕਾ ਲਾਇਆ ਹੁੰਦਾ ਇਹਨਾਂ ਨੇ ਤੇ ਤੇ ਇਹ ਵੀ ਉਹਦਾ ਟੀਕਾ ਲਾ ਲੈਂਦਾ ਤੇ ਬਹੁਤ ਵਧੀਆ ਕਬੱਡੀਆਂ ਪਾ ਲੈਂਦਾ, ਜਿਹੋ ਜਿਹਾ ਟੀਕਾ ਬਣਿਆ ਹੁੰਦਾ। ਤੇ ਫਿਰ ਇਹਨੇ ਛੱਡ ਕਾਹਤੋਂ ਦਿੱਤਾ ਇਹਨੇ? ਠੀਕ ਹੈ ਜੀ। ਹੁਣ ਇਹ ਬੰਦੇ ਨੂੰ ਮਿਹਨਤ ਕਰਾਈ ਆ, ਚਾਰ ਚਾਰ ਵਜੇ ਉੱਠ ਕੇ ਮਿਹਨਤ ਕਰਾਈ ਬੰਦੇ ਇਹਦੀ, ਤੇ ਇਹ ਮੁਕਾਮ ਤੇ ਪਤਾ ਇਹ ਵੇਖੋ ਕਿ ਉਹਨੇ ਜਿਹੜੀ ਪੰਦਰਾਂ ਸਾਲ ਪਹਿਲਾਂ ਮਿਹਨਤ ਕੀਤੀ ਆ, ਉਹਦਾ ਤੁਸੀਂ ਕੋਈ ਮੁੱਲ ਨਹੀਂ ਪਾਉਂਦੇ। ਇੱਕ ਕੱਲੇ ਟੀਕੇ ਦਾ ਮੁੱਲ ਪਾਈ ਜਾਂਦੇ, ਕੋਈ ਕੱਲੇ ਟੀਕਾ ਲਾ ਕੇ ਬੰਦਾ ਤਗੜਾ ਹੋ ਜਾਂਦਾ। ਫਿਰ ਤਗੜਿਆਂ ਘਰਾਂ ਦੇ ਹੀ ਪਲੇਅਰ ਹੁੰਦੇ, ਮਾੜੇ ਘਰ ਦਾ ਪਲੇਅਰ ਨਹੀਂ ਕੋਈ ਤਗੜਾ ਹੁੰਦਾ।
ਠੀਕ ਆ, ਜੇ ਕੋਈ ਟੀਕੇ ਲਾਉਣ ਨਾਲ ਬੰਦਾ ਤਗੜਾ ਹੁੰਦਾ ਤੇ ਹਰ ਕੋਈ ਆਪਦਾ ਪੁੱਤ ਨੂੰ ਟੀਕੇ ਲਾ ਲੈਂਦਾ ਤੇ ਤਗੜਾ ਹੋ ਜਾਂਦਾ। ਠੀਕ ਆ।
ਬਾਕੀ ਜੇ ਰਹੀ ਗੱਲ ਹੈ ਜੀ ਟੀਕਿਆਂ ਦੀ ਗੱਲ ਆ, ਚਾਲੀ ਪੰਤਾਲੀ ਸਾਲ ਉਮਰ ਹੋਣੀ ਆ ਲੱਖੇ ਸਿਧਾਣੇ ਦੀ ਤੇ ਚਾਲੀ ਪੰਤਾਲੀ ਸਾਲ ਭਲਵਾਨ ਦੀ ਆ, ਤੇ ਆਪਾਂ ਮੈਚ ਲਵਾ ਲੈਂਦੇ ਆ ਕਿਤੇ ਨਾ ਕਿਤੇ।
ਹਾਂਜੀ।
ਇਹਨੂੰ ਕਹ ਤੂੰ ਟੀਕਾ ਲਾ ਕੇ ਆ ਜੀ, ਤੇ ਅਸੀਂ ਉਦਾਂ ਜਿੱਦਾਂ ਵੀ ਆ ਜਾਂਗੇ ਹਨਾ, ਤੇ ਤੂੰ ਟੀਕਾ ਲਾ ਕੇ ਵੇਖ ਲਈ, ਟੱਕਰ ਮਾਰ ਕੇ ਕਿੱਧਰ ਕੱਢ ਲੈਂਦਾ ਵਾ।
ਆਹੋ, ਤੇ ਮੈਂ ਉਦਾਂ ਖੇਡ ਲੂੰਗਾ ਨਾਲ।
ਤੇ ਮੇਰਾ ਭਰਾ ਇਸ ਕਰਕੇ ਗਾਂਹ ਦੀ ਹਾਂ
ਤੂੰ ਪੰਜ ਦਸ ਕੌਡੀਆਂ ਪਾ ਲਈ, ਟੀਕਾ ਲਾ ਕੇ ਪੰਜ ਦਸ ਕੌਡੀਆਂ ਪਾ ਲਈਆਂ, ਅਸੀਂ ਉਦਾਂ ਨਾਲ ਤੇਰੇ ਖੇਡਾਂਗੇ, ਬੰਦੇ ਨਾਲ ਖਿਲਾਰ ਲਾਂਗੇ, ਨਾਲੇ ਪਤਾ ਲੱਗ ਜੂਗਾ ਟੀਕੇ ਨਾਲ ਬੰਦਾ ਕਿੰਨਾ ਕਿ ਤਗੜਾ ਹੁੰਦਾ ਤੇ ਕਿੰਨਾ ਕਿ ਦੁਨੀਆ ਕੰਧਾਂ 'ਚ ਟੱਕਰਾਂ ਮਾਰਦਾ ਕਿ ਨਹੀਂ।
ਤੇ ਫਿਰ ਕੌਣ ਪਤਾ ਲੱਗ ਜੂਗਾ ਜੀ ਕੌਣ ਦੁੱਧ ਦਾ ਪਾਣੀ ਆ। ਬੜੀ ਹਾਂਜੀ ਬੜੀ ਰਿਸਪੈਕਟ ਕਰਦੇ ਹਾਂ ਤੇਰੀ ਭਰਾ, ਪਰ ਤੁਸੀਂ ਆ ਜਿਹੜੀ ਕਰਕੇ ਨਾ ਸੱਚੀ ਮਨੋਂ ਦਿਲੋਂ ਹੀ ਲੱਥ ਗਏ ਆ। ਤੇ ਇਸ ਕਰ
ਤੁਸੀਂ ਹੋਰ ਮੁੱਦਿਆਂ ਤੇ ਬੜਾ ਵਧੀਆ ਬੋਲਦੇ ਸੀ, ਤੁਹਾਡੇ ਨਾਲ ਸਹਿਮਤ ਹਾਂ ਕਿ ਨਹੀਂ ਯਾਰ ਬੰਦਾ ਕੋਈ ਪੰਜਾਬ ਦੇ ਮੁੱਦਿਆਂ ਦੇ ਚੰਗਿਆਂ ਦੇ ਬੋਲਦਾ, ਪਰ ਜਿਹੜੀ ਚੀਜ਼ ਮਸ਼ਹੂਰ ਆ ਤੁਸੀਂ ਉਹ ਚੀਜ਼ ਉਹ ਚੀਜ਼ ਨਾਲ ਹੀ ਕਰਨ ਲੱਗ ਪੈਂਦੇ ਟਿੱਪਣੀਆਂ।
ਇੱਕੋ ਤੇ ਗੇ ਇੱਕ ਇੱਕੋ ਤੇ ਗੇਮ ਆ ਬਈ ਯਾਰ, ਮਤਲਬ ਹਨਾ ਜਿਹੜੀ ਪੰਜ ਸੌ ਰੁਪਈਏ ਕੱਛਾ ਲੈ ਕੇ, ਮਤਲਬ ਕੱਛਾ ਰਮਾਲੀ ਦੋ ਸੌ ਦਾ ਆਉਂਦਾ, ਪੰਜ ਸੌ ਦਾ ਲਾ ਲਓ ਕੱਛਾ ਟੀ-ਸ਼ਰਟ ਆ ਜਾਂਦਾ, ਤੇ ਇੱਥੇ ਹਰ ਕੋਈ ਜਾ ਕੇ ਖੇਡ ਲੈਂਦਾ, ਕੋਈ ਬਾਹਲੀ ਮਹਿੰਗੀ ਤੇ ਗੇਮ ਹੈਗੀ ਨਹੀਂ ਆ। ਕਦੀ ਕ੍ਰਿਕਟ 'ਚ ਨਹੀਂ ਕਹਿਤਾ ਤੁਸੀਂ, ਕਦੀ ਐਥਲੀਟਾਂ ਨੂੰ ਨਹੀਂ ਕਹਿਤਾ, ਕਿੰਨਾ ਕੁਛ ਕਿਹਦੇ ਵਿੱਚ ਨਹੀਂ ਚੱਲਦਾ ਸਾਰਿਆਂ ਨੂੰ ਪਤਾ ਹੀ ਆ। ਤੇ ਤੁਸੀਂ ਇਹਨੂੰ ਚੁੱਕ ਕੇ ਚੋ- ਕੋਈ ਵੀ ਭੰਨ ਦਿੰਦਾ ਵਾ। ਤੇ ਇਸ ਕਰਕੇ ਜੋ ਤੁਹਾਡੇ ਸਾਹਮਣੇ ਦਿਖਣੀ ਦਿਆ ਵਾ, ਫੈਡਰੇਸ਼ਨਾਂ ਵੀ ਕਹਿ ਰਹੀਆਂ ਅਸੀਂ ਕਬੱਡੀ ਨਹੀਂ ਕਰਾਉਣੀ, ਤੇ ਇਹ ਤੁਹਾਡੇ ਆਪਾਂ ਕਬੱਡੀ ਤੇ ਬਹੁਤ ਵੱ- ਵੱਡੀ ਨੇਰੀ ਝੁੱਲ ਰਹੀ ਆ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਕਬੱਡੀ ਨੂੰ ਟਿੱਪਣੀ ਨਾ ਕਰਿਆ ਕਰੋ, ਹੋਰ ਜੋ ਮਰਜ਼ੀ ਜਿੱਥੇ ਮਰਜ਼ੀ ਸਾਨੂੰ ਕੋਈ ਪਰਸਨਲੀ ਗਾਲਾਂ ਕੱਢ ਲਓ ਜਾਂ ਕੁਝ ਵੀ ਕਰ ਲਓ, ਪਰ ਕਬੱਡੀ ਨੂੰ ਮਾੜਾ ਨਾ ਕਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।